ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਨਮੁਖ ਬਹਿ ਗਏ ਤੇ ਜਦੋਂ ਚਾਰ ਚੁਫੇਰੇ ਸ਼ਹਿਜ਼ਾਦਾ ਜੀ ਨੇ, ਰਜਾਦਾ ਜੀ ਨੇ ਆਪਣੀ ਗਰਦਨ ਘੁਮਾ ਕੇ ਵੇਖਿਆ, ਪਿਤਾ ਜੀ ਨਾ ਨਜ਼ਰ ਆਏ ਤੇ ਗੁਰੂ ਨਾਨਕ ਪਾਤਸ਼ਾਹ ਜਗਤ ਗੁਰੂ ਨੂੰ ਪੁੱਛਦੇ ਆ, ਪਿਤਾ ਜੀ ਨਜ਼ਰ ਨਹੀਂ ਆ ਰਹੇ, ਅੱਬੂ ਨਜ਼ਰ ਨਹੀਂ ਆ ਰਹੇ। ਤੇ ਮਹਾਰਾਜ ਕਹਿੰਦੇ, ਅੱਬੂ ਘਰ ਚਲੇ ਗਏ, ਆਪਣੇ ਘਰ ਚਲੇ ਗਏ। ਗੁਰੂ ਨਾਨਕ ਦੇ ਕੋਲੋਂ ਇਹ ਬਚਨ ਜਦੋਂ ਸੁਣੇ ਤੇ ਉਹਨਾਂ ਨੂੰ ਇੱਕ ਵਾਰੀ ਸਮਝ ਨਹੀਂ ਆਈ। ਮਹਾਰਾਜ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜਗਤ ਗੁਰੂ ਦੁਹਰਾ ਕੇ, ਸ਼ਹਿਜ਼ਾਦਾ ਜੀ, ਰਜਾਦਾ ਜੀ, ਤੁਹਾਡੇ ਪਿਤਾ ਭਾਈ ਮਰਦਾਨਾ ਜੀ ਖੁਦਾ ਦੇ ਘਰ ਚਲੇ ਗਏ। ਜਦੋਂ ਇਹ ਬਚਨ ਕਹੇ, ਬਾਪ ਹੈ, ਪਿਤਾ ਹੈ, ਵੈਰਾਗ ਦੇ ਵਿੱਚ ਚਲੇ ਗਏ ਦੋਨੋਂ ਬੱਚੇ, ਭਾਈ ਮਰਦਾਨਾ ਜੀ ਦੇ ਦੋਨੋਂ ਬੇਟੇ, ਸ਼ਹਿਜ਼ਾਦਾ ਜੀ, ਰਜਾਦਾ ਜੀ। ਤੇ ਮਹਾਰਾਜ ਕਹਿੰਦੇ, ਵੈਰਾਗ ਨਹੀਂ ਕਰਨਾ। ਵੈਰਾਗ ਤੇ ਉਹਨਾਂ ਨੂੰ ਕਰੀਦਾ ਜਿਹੜੇ ਆਪਣੇ ਘਰ ਤੋਂ ਖੁੰਝ ਜਾਂਦੇ ਆ। ਜਿਹੜੇ ਆਪਣੇ ਘਰ ਠੀਕ ਪਹੁੰਚ ਜਾਣ, ਖੁਦਾ ਦੇ ਘਰ ਪਹੁੰਚ ਜਾਣ, ਉਹਨਾਂ ਨੂੰ ਮਹਾਰਾਜ ਕਹਿੰਦੇ ਵੈਰਾਗ ਨਹੀਂ ਕਰੀਦਾ। ਹੁਣ ਅਸੀਂ ਤੁਸਾਂ ਨੂੰ ਕੁਝ ਦੇਣਾ ਚਾਹੁੰਦੇ ਹਾਂ, ਤੁਸੀਂ ਮੰਗੋ, ਤੁਹਾਨੂੰ ਕੀ ਦਈਏ? ਉਹਨਾਂ ਨੇ ਕਿਹਾ, ਜੀ ਤੁਸੀਂ ਵੱਡੇ ਜਗਤ ਗੁਰੂ ਨਾਨਕ, ਅਸੀਂ ਡੂਮ, ਸਾਨੂੰ ਕੀ ਪਤਾ ਕਿਹੜੀ ਬਾਤ ਭਲੀ ਹੈ, ਕਿਹੜੀ ਬੁਰੀ, ਕੀ ਮੰਗਣਾ ਚਾਹੀਦਾ, ਕੀ ਨਹੀਂ। ਗੁਰੂ ਨਾਨਕ ਕਹਿੰਦੇ, ਨਹੀਂ, ਤੁਸੀਂ ਸਾਡੇ ਭਾਈ ਦੇ ਪੁੱਤਰ ਹੋ, ਤੁਸੀਂ ਸਾਡੇ ਮਿੱਤਰ ਦੇ ਪੁੱਤਰ ਹੋ, ਤੁਸੀਂ ਸਾਡੇ ਰਬਾਬੀ ਦੇ ਪੁੱਤਰ ਹੋ, ਅਸੀਂ ਤੁਹਾਨੂੰ ਕੁਝ ਦੇਣਾ ਹੈ, ਮੰਗੋ ਕੀ? ਤੇ ਜਦੋਂ ਗੁਰੂ ਨਾਨਕ ਨੇ ਦੁਹਰਾ ਕੇ ਕਿਹਾ, ਉਹਨਾਂ ਹੱਥ ਜੋੜ ਕੇ ਕਿਹਾ, ਮਹਾਰਾਜ, ਜੇ ਕੁਝ ਦੇਣਾ ਹੀ ਚਾਹੁੰਦੇ ਹੋ ਤੇ ਇੱਕ ਕਿਰਪਾ ਕਰੋ, ਜਿਹੜੀ ਦਾਤ ਸਾਡੇ ਅੱਬੂ ਨੂੰ ਦਿੱਤੀ, ਉਹੀ ਦਾਤ ਸਾਨੂੰ ਦੇ ਦਿਓ।